ਦਿਕੋਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮਤਲਬ ਡੀਜੀਪੀ ਸਮੇਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬੀ ਸੁਰੱਖਿਤ ਨੇ ਪਰ ਥੋੜੇ ਚਿਰ ਬਾਅਦ ਹੀ ਮੁੱਖ ਮੰਤਰੀ ਸਾਹਿਬ ਇੱਕ ਫੰਕਸ਼ਨ ਤੇ ਗਏ ਤੇ ਆਪਣੇ ਸਟੈਂਡ ਤੋਂ ਹੀ ਪਲਟ ਗਏ ਕਿਉਂਕਿ ਉਹ ਫੰਕਸ਼ਨ ਤੇ ਮੁੱਖ ਮੰਤਰੀ ਸਾਹਿਬ ਸਟੇਜ ਕੀ ਦੇ ਨਾਲ ਸੰਗੀ ਕਰ ਰਹੇ ਨੇ ਜਤਿੰਦਰ ਭੰਗੂ ਦੇ ਨਾਲ ਇਹ ਉਹ ਜਤਿੰਦਰ ਭੰਗੂ ਆ ਮੁੱਖ ਮੰਤਰੀ ਸਾਹਿਬ ਜੀ ਨੇ ਥੋੜੇ ਦਿਨ ਪਹਿਲਾਂ ਫੋਨ ਕਰਕੇ ਮੈਨੂੰ ਇਹ ਗੱਲ ਕਹੀ ਸੀ ਕਿ ਮੈਂ 50 ਬੰਦੇ ਮਾਰ ਚੁੱਕਿਆ ਹੁਣ ਤੱਕ ਚਾਰ ਮੈਂ ਹੋਰ ਮਾਰਨੇ ਨੇ ਹੁਣ ਉਹਨੇ ਕਿਹਾ ਸੀ ਤੈਨੂੰ ਵੀ ਮਾਰੂੰਗਾ ਮੈਂ ਗਰਨੇਡ ਵੀ ਚਲਾ ਲੰਨਾ ਤੇ ਅਮਰਿਤਪਾਲ ਦਾ ਇਹ ਆਪਣੇ ਆਪੂ ਸਾਥੀ ਦੱਸਦਾ ਉਹ ਹੀ ਅਮਰਿਤਪਾਲ ਜਿਹਦੇ ਥੋੜੀ ਸਰਕਾਰ ਨੇ ਐਨਐਸਏ ਲਾਇਆ ਕਿਉਂਕਿ ਡੀਸੀ ਅਮਰਿਤਸਰ ਨੇ ਲਾਇਆ ਥੋੜੀ ਸਰਕਾਰ ਨੇ ਲਾਇਆ ਤੁਸੀਂ ਕਿਹਨੂੰ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਇੱਕ ਯੁਵਾਪਾ ਦਾ ਪਰਚਾ ਕਤਲ ਦਾ ਹਰੀ ਨੌਂ ਦਾ ਉਹ ਤੇ ਦਰਜ ਕੀਤਾ ਹੁਣ ਇੱਕ ਚੈਟ ਲੀਕ ਹੋਈ ਸੀ ਜਿੱਚ ਦੇ ਗ੍ਰਹਿ ਮੰਤਰੀ ਤੋਂ ਲੈ ਕੇ ਵਿਕਰਮ ਮਜੀਠੀਆ ਸਾਹਿਬ ਬਿੱਟੂ ਸਾਹਿਬ ਦਾ ਨਾਂ ਸੀ ਇੱਕ ਹੋਰ ਪਰਚਾ ਉਹ ਵਾਰਿਸ ਪੰਜਾਬ ਦੇ ਤੇ ਕੁਝ ਲੋਕਾਂ ਤੇ ਦਰਜ ਹੋਇਆ ਤੇ ਜਤਿੰਦਰ ਭੰਗੂ ਨੂੰ ਤੁਸੀਂ ਆਪਣੀ ਸਟੇਜ ਤੇ ਬਿਠਾਏ ਮਤਲਬ ਆਪਾਂ ਅਮਨ ਸ਼ਾਂਤੀ ਦੀ ਗੱਲ ਕਰਦੇ ਆਪਾਂ ਪੰਜਾਬ ਦੀ ਸੁਰੱਖਿਆ ਦੀ ਗੱਲ ਕਰਦੇ ਆ ਤੇ ਐਸੇ ਅੰਸਰਾਂ ਨੂੰ ਸ਼ਹਿਦ ਦੇ ਰਹੇ ਆ ਜਿਹੜੇ ਕਿ ਕਹਿੰਦੇ ਨੇ ਕਿ ਮੈਂ ਕਤਲ ਕੀਤੇ ਨੇ 50 ਲੋਕ ਮਤਲਬ ਜੇ ਪ੍ਰਤਾਪ ਬਾਜਵਾ ਜਿਹਦੇ ਲੀਡਰ ਆਫ ਆਪੋਜੀਸ਼ਨ ਨੇ ਜੇ ਪੰਜਾਬ ਸਰਕਾਰ ਨੇ ਉਹਨਾਂ ਤੇ ਇਸ ਗੱਲ ਦਾ ਪਰਚਾ ਦਿੱਤਾ ਕਿ ਉਹਨਾਂ ਨੇ ਇੱਕ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਕਿਹਾ ਕਿ ਜੀ 50 ਬੰਬ ਨੇ ਤਾਂ ਫਿਰ ਜਿਹੜੀ 50 ਕਤਲ ਵਾਲੀ ਗੱਲ ਜਤਿੰਦਰ ਭੰਗੂ ਦੀ ਇਹ 50 ਬੰਬਾਂ ਤੋਂ ਕਿਵੇਂ ਛੋਟੀ ਹੈ ਮਤਲਬ 50 ਕਤਲ ਬਹੁਤ ਛੋਟੀ ਗੱਲ ਹੈ ਗ੍ਰਨੇਡ ਚਲਾ ਲੈਣਾ ਬਹੁਤ ਛੋਟੀ ਗੱਲ ਹੈ ਜਿਹੜੇ ਅਪਰਾਧੀ ਦੀ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਉਹਨੂੰ ਸਟੇਜ ਤੇ ਬਿਠਾ ਕੇ ਕੀ ਉਹਦਾ ਕੱਦ ਵਧਾ ਰਹੇ ਹੋ ਕਿ ਉਹਨੂੰ ਹੌਸਲਾ ਦੇ ਰਹੇ ਹੋ ਕਿ ਭਾਈ ਹੋਰ ਐਸੇ ਕੰਮ ਕਰ ਕੀ ਵਿਰੋਧੀਆਂ ਨੂੰ ਦਬਕਾਉਣ ਦੇ ਲਈ ਜਾਂ ਵਿਰੋਧੀਆਂ ਨੂੰ ਮਾਰਨ ਦੇ ਲਈ ਐਸੇ ਬੰਦੇ ਸਰਕਾਰ ਨੇ ਰੱਖੇ ਨੇ ਸੋ ਮੈਂ ਚਾਹੂੰਗਾ ਕਿ ਮੁੱਖ ਮੰਤਰੀ ਪੰਜਾਬ ਮੰਡੀ ਬੋਰਡ ਕਿਉਂਕਿ ਉੱਥੇ ਮੰਡੀ ਬੋਰਡ ਦੇ ਚੇਅਰਮੈਨ ਵੀ ਸੀ ਪੰਜਾਬ ਦੇ ਮੁਖ ਸਕੱਤਰ ਇਸ ਗੱਲ ਦਾ ਜਵਾਬ ਦੇਣ ਕਿ ਜਿਹੜੇ ਲੋਕਾਂ ਦੇ ਖਿਲਾਫ ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਤੁਸੀਂ ਕਰਾ ਰਹੇ ਕਿਉਂਕਿ 27 ਮਾਰਚ 2024 ਦੀ ਸ਼ਿਕਾਇਤ ਹੈ ਤੇ ਅੱਜ 23 ਅਪ੍ਰੈਲ ਹੋ ਗਿਆ ਇੱਕ ਮਹੀਨਾ ਲੰਘ ਚੱਲਿਆ ਕੋਈ ਕਾਰਵਾਈ ਪੁਲਿਸ ਨੇ ਇਹਦੇ ਖਿਲਾਫ ਨਹੀਂ ਕੀਤੀ ਜਦਕਿ ਇਹਦੀ ਵੌਇਸ ਰਿਕਾਰਡਿੰਗ ਹੈ ਤੇ ਇੱਕ ਸਰਕਾਰੀ ਮੁਲਾਜ਼ਮ ਹੈ ਔਰ ਦਫ਼ਤਰ ਦੇ ਸਮੇਂ ਦੇ ਵਿੱਚ ਇਹ ਕਾਲ ਕਰ ਰਿਹਾ ਤੇ ਉਹਨੂੰ ਸਟੇਜਾਂ ਤੇ ਬਿਠਾ ਕੇ ਉਹਨੂੰ ਸ਼ਾਬਾਸ਼ੀਆਂ ਦਿੱਤੀਆਂ ਜਾ ਰਹੀਆਂ ਨੇ ਇਹ ਆਪਣੇ ਆਪ ਦੇ ਵਿੱਚ ਪੰਜਾਬ ਲਈ ਬੇਹਤ ਮੰਦ ਭਗ ਹੈ ਸਾਨੂੰ ਤਾਂ ਪਹਿਲਾਂ ਹੀ ਤੁਹਾਡੀ ਸਰਕਾਰ ਦੇ ਕੰਮਾਂ ਤੇ ਵਿਸ਼ਵਾਸ ਨਹੀਂ ਸਾਡੀ ਪਟੀਸ਼ਨ ਤਿਆਰ ਹੈ ਮੈਂ ਤਾਂ ਕੋਰਟ ਦਾ ਰੋਕ ਕਰਨ ਲੱਗਿਆ ਕਿਉਂਕਿ ਪੰਜਾਬ ਸਰਕਾਰ ਨੇ ਇਹ ਸਾਬਤ ਕਰਤਾ ਕਿ ਪੰਜਾਬ ਸਰਕਾਰ ਤਾਂ ਐਸੇ ਅਪਰਾਧੀਆਂ ਨੂੰ ਸੁਰੱਖਸ਼ਨ ਦੇ ਰਹੀ ਦੇਖੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮਤਲਬ ਡੀਜੀਪੀ ਸਮੇਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਇੱਕ ਬੈਠਕ ਕੀਤੀ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬੀ ਸੁਰੱਖਿਤ ਨੇ ਪਰ ਥੋੜੇ ਚਿਰ ਬਾਅਦ ਹੀ ਮੁੱਖ ਮੰਤਰੀ ਸਾਹਿਬ ਇੱਕ ਫੰਕਸ਼ਨ ਤੇ ਗਏ ਤੇ ਆਪਣੇ ਸਟੈਂਡ ਤੋਂ ਹੀ ਪਲਟ ਗਏ ਕਿਉਂਕਿ ਉਹ ਫੰਕਸ਼ਨ ਤੇ ਮੁੱਖ ਮੰਤਰੀ ਸਾਹਿਬ ਸਟੇਜ ਕੀਦੇ ਨਾਲ ਸੰਗੀ ਕਰ ਰਹੇ ਨੇ ਜਤਿੰਦਰ ਪੰਘੂ ਦੇ ਨਾਲ ਇਹ ਉਹ ਜਤਿੰਦਰ ਪੰਘੂ ਆ ਮੁੱਖ ਮੰਤਰੀ ਸਾਹਿਬ ਜੀ ਨੇ ਥੋੜੇ ਦਿਨ ਪਹਿਲਾਂ ਫੋਨ ਕਰਕੇ ਮੈਨੂੰ ਇਹ ਗੱਲ ਕਹੀ ਸੀ ਕਿ ਮੈਂ ਪੰਜਾਬ ਬੰਦੇ ਮਾਰ ਚੁੱਕਿਆ ਹੁਣ ਤੱਕ ਚਾਰ ਮੈਂ ਹੋਰ ਮਾਰਨੇ ਨੇ ਹੁਣ ਉਹਨੇ ਕਿਹਾ ਸੀ ਤੈਨੂੰ ਵੀ ਮਾਰੂੰਗਾ ਮੈਂ ਗਰਨੇਡ ਵੀ ਚਲਾ ਲੰਨਾ ਤੇ ਅਮਰਿਤਪਾਲ ਦਾ ਇਹ ਆਪਣੇ ਆਪੂ ਸਾਥੀ ਦੱਸਦਾ ਉਹ ਹੀ ਅਮਰਿਤਪਾਲ ਜਿੱਤੇ ਥੋੜੀ ਸਰਕਾਰ ਨੇ ਐਨਐਸਏ ਲਾਇਆ ਕਿਉਂਕਿ ਡੀਸੀ ਅਮਰਤਸਰ ਨੇ ਲਾਇਆ ਥੋੜੀ ਸਰਕਾਰ ਨੇ ਲਾਇਆ ਤੁਸੀਂ ਕਿਹਨੂੰ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਇੱਕ ਯੁਵਾਪਾ ਦਾ ਪਰਚਾ ਕਤਲ ਦਾ ਹਰੀ ਨੋਂਦਾ ਉਹ ਤੇ ਦਰਜ ਕੀਤਾ ਹੁਣ ਇੱਕ ਚੈਟ ਲੀਕ ਹੋਈ ਸੀ ਜਿੱਚ ਦੇਸ਼ ਦੇ ਗ੍ਰਹਿ ਮੰਤਰੀ ਤੋਂ ਲੈ ਕੇ ਵਿਕਰਮ ਮਜੀਠੀਆ ਸਾਹਿਬ ਬਿੱਟੂ ਸਾਹਿਬ ਦਾ ਨਾਂ ਸੀ ਇੱਕ ਹੋਰ ਪਰਚਾ ਉਹ ਵਾਰਿਸ ਪੰਜਾਬ ਦੇ ਤੇ ਕੁਝ ਲੋਕਾਂ ਤੇ ਦਰਜ ਹੋਇਆ ਤੇ ਜਤਿੰਦਰ ਭੰਗੂ ਨੂੰ ਤੁਸੀਂ ਆਪਣੀ ਸਟੇਜ ਤੇ ਬਿਠਾਏ ਮਤਲਬ ਆਪਾਂ ਅਮਨ ਸ਼ਾਂਤੀ ਦੀ ਗੱਲ ਕਰਦੇ ਆਪਾਂ ਪੰਜਾਬ ਦੀ ਸੁਰੱਖਿਆ ਦੀ ਗੱਲ ਕਰਦੇ ਆ ਤੇ ਐਸੇ ਅੰਸਰਾਂ ਨੂੰ ਸ਼ਹਿ ਦੇ ਰਹੇ ਆ ਜਿਹੜੇ ਕਿ ਕਹਿੰਦੇ ਨੇ ਕਿ ਮੈਂ ਕਤਲ ਕੀਤੇ ਨੇ 50 ਲੋਕ ਮਤਲਬ ਜੇ ਪ੍ਰਤਾਪ ਬਾਜਵਾ ਜਿਹਦੇ ਲੀਡਰ ਆਫ اپੋਜੀਸ਼ਨ ਨੇ ਜੇ ਪੰਜਾਬ ਸਰਕਾਰ ਨੇ ਉਹਨਾਂ ਤੇ ਇਸ ਗੱਲ ਦਾ ਪਰਚਾ ਦਿੱਤਾ ਕਿ ਉਹਨਾਂ ਨੇ ਇੱਕ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਕਿਹਾ ਕਿ ਜੀ 50 ਬੰਬ ਨੇ ਤਾਂ ਫਿਰ ਜਿਹੜੀ 50 ਕਤਲ ਵਾਲੀ ਗੱਲ ਜਤਿੰਦਰ ਭੰਗੂ ਦੀ ਇਹ 50 ਬੰਬਾਂ ਤੋਂ ਕਿਵੇਂ ਛੋਟੀ ਹੈ ਮਤਲਬ 50 ਕਤਲ ਬਹੁਤ ਛੋਟੀ ਗੱਲ ਹੈ ਗ੍ਰਨੇਡ ਚਲਾ ਲੈਣਾ ਬਹੁਤ ਛੋਟੀ ਗੱਲ ਹੈ ਜਿਹੜੇ ਅਪਰਾਧੀ ਦੀ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਉਹਨੂੰ ਸਟੇਜ ਤੇ ਬਿਠਾ ਕੇ ਕੀ ਉਹਦਾ ਕੱਦ ਵਧਾ ਰਹੇ ਹੋ ਕਿ ਉਹਨੂੰ ਹੌਸਲਾ ਦੇ ਰਹੇ ਹੋ ਕਿ ਭਾਈ ਹੋਰ ਐਸੇ ਕੰਮ ਕਰ ਕੀ ਵਿਰੋਧੀਆਂ ਨੂੰ ਦਬਕਾਉਣ ਦੇ ਲਈ ਜਾਂ ਵਿਰੋਧੀਆਂ ਨੂੰ ਮਾਰਨ ਦੇ ਲਈ ਐਸੇ ਬੰਦੇ ਸਰਕਾਰ ਨੇ ਰੱਖੇ ਨੇ ਸੋ ਮੈਂ ਚਾਹੂੰਗਾ ਕਿ ਮੁੱਖ ਮੰਤਰੀ ਪੰਜਾਬ ਮੰਡੀ ਬੋਰਡ ਕਿਉਂਕਿ ਉੱਥੇ ਮੰਡੀ ਬੋਰਡ ਦੇ ਚੇਅਰਮੈਨ ਵੀ ਸੀ ਪੰਜਾਬ ਦੇ ਮੁੱਖ ਸਕੱਤਰ ਇਸ ਗੱਲ ਦਾ ਜਵਾਬ ਦੇਣ ਕਿ ਜਿਹੜੇ ਲੋਕਾਂ ਦੇ ਖਿਲਾਫ ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਤੁਸੀਂ ਕਰਾ ਰਹੇ ਕਿਉਂਕਿ 27 ਮਾਰਚ 2024 ਦੀ ਸ਼ਿਕਾਇਤ ਹੈ ਤੇ ਅੱਜ 23 ਅਪ੍ਰੈਲ ਹੋ ਗਿਆ 1 ਮਹੀਨਾ ਲੰਘ ਚੱਲਿਆ ਕੋਈ ਕਾਰਵਾਈ ਪੁਲਿਸ ਨੇ ਇਹਦੇ ਖਿਲਾਫ ਨਹੀਂ ਕੀਤੀ ਜਦਕਿ ਇਹਦੀ ਵਾਇਸ ਰਿਕਾਰਡਿੰਗ ਹੈ ਤੇ ਇੱਕ ਸਰਕਾਰੀ ਮੁਲਾਜ਼ਮ ਹੈ ਔਰ ਦਫਤਰ ਦੇ ਸਮੇਂ ਦੇ ਵਿੱਚ ਇਹ ਕਾਲ ਕਰ ਰਿਹਾ ਤੇ ਉਹਨੂੰ ਸਟੇਜਾਂ ਤੇ ਬਿਠਾ ਕੇ ਉਹਨੂੰ ਸ਼ਾਬਾਸ਼ੀਆਂ ਦਿੱਤੀਆਂ ਜਾ ਰਹੀਆਂ ਨੇ ਇਹ ਆਪਣੇ ਆਪ ਦੇ ਵਿੱਚ ਪੰਜਾਬ ਲਈ ਬੇਹਤ ਮੰਦ ਭਗ ਹੈ ਸਾਨੂੰ ਤਾਂ ਪਹਿਲਾਂ ਹੀ ਤੁਹਾਡੀ ਸਰਕਾਰ ਦੇ ਕੰਮਾਂ ਤੇ ਵਿਸ਼ਵਾਸ ਨਹੀਂ ਸਾਡੀ ਪਟੀਸ਼ਨ ਤਿਆਰ ਹੈ ਮੈਂ ਤਾਂ ਕੋਰਟ ਦਾ ਰੋਕ ਕਰਨ ਲੱਗਿਆ ਕਿਉਂਕਿ ਪੰਜਾਬ ਸਰਕਾਰ ਨੇ ਇਹ ਸਾਬਤ ਕਰਤਾ ਕਿ ਪੰਜਾਬ ਸਰਕਾਰ ਤਾਂ ਐਸੇ ਅਪਰਾਧੀਆਂ ਨੂੰ ਸੁਰੱਖਸ਼ਣ ਦੇ ਰਹੀ